ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬਟਰ ਚਿਕਨ ਤੇ ਮੈਂ ਤੁਹਾਨੂੰ ਇਹਦੇ ਦੱਸਦੀ ਹਾਂ ਮੇਜਰਮੈਂਟ। ਤੇ 2 ਪਾਉਂਡ ਚਿਕਨ ਆ ਤੇ ਦੋ ਮੈਂ ਇਹਦੇ ਵਿੱਚ ਟਮਾਟਰ ਕੱਟੇ ਨੇ, ਚਾਰ ਪਿਆਜ਼ ਤੇ ਇੱਕ ਲਸਣ ਦੀ ਗੱਠੀ ਵੱਡੀ ਤੇ ਥੋੜ੍ਹਾ ਜਿਹਾ ਵਿੱਚ ਅਦਰਕ ਤੇ ਇੱਕ ਮੁੱਠੀ ਲਈ ਆਪਾਂ ਕਾਜੂਆਂ ਦੀ। ਤੇ ਇਹ ਹੈਗੀ ਵਿਪਿੰਗ ਕਰੀਮ, ਇਹ ਆਪਾਂ ਇਹਦੇ ਚ ਪਾਵਾਂਗੇ। ਤੇ ਨਾਲ ਹੁਣ ਆਪਾਂ ਲਾਉਣ ਲੱਗੇ ਆ ਤੜਕਾ। ਤੜਕੇ ਦੇ ਵਿੱਚ ਆਪਾਂ ਪਾ ਦਾਂਗੇ ਦਾਲਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ ਤੇ ਤੇਜ਼ ਪੱਤਾ। ਜਦੋਂ ਇਹ ਰਿੱਝਣ ਲੱਗ ਗਿਆ, ਫਿਰ ਆਪਾਂ ਪਾ ਦਾਂਗੇ ਇਹਦੇ ਵਿੱਚ ਜੀਰਾ। ਥੋੜ੍ਹੇ ਜਿਹੇ ਵਿੱਚ ਇਹਦੇ ਨਾਲ ਹੀ ਜੀਰਾ ਪਾ ਦਿੰਦੇ ਆ। ਫਿਰ ਪਾਵਾਂਗੇ ਆਪਾਂ ਪਿਆਜ਼ ਗ੍ਰੇਵੀ ਵਾਸਤੇ, ਭੁੰਨਣ ਵਾਸਤੇ। ਹਾਂਜੀ, ਇਹਦੇ ਵਿੱਚ ਆਪਾਂ ਪਾ ਦਿੰਦੇ ਆ ਲਸਣ, ਅਦਰਕ ਤੇ ਨਾਲ ਹੀ ਆਪਾਂ ਪਿਆਜ਼ ਪਾ ਦਿੰਦੇ ਆ। ਥੋੜ੍ਹੇ ਜਿਹੇ ਆਪਾਂ ਇਹਨਾਂ ਨੂੰ ਉਹ ਕਰਾਂਗੇ, ਭੁੰਨ ਲਾਂਗੇ, ਉਸ ਤੋਂ ਬਾਅਦ ਪਾਵਾਂਗੇ ਟਮਾਟਰ। ਹਾਂਜੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨੂਣ ਪਾ ਦਿੰਦੇ ਆ, ਛੇਤੀ ਬਣ ਜਾਣਗੇ ਇਹ। ਤੇ ਨਾਲ ਹੀ ਪਾ ਦਿੰਦੇ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਦੋ। ਹਾਂਜੀ, ਇਹ ਮੈਂ ਹੁਣ ਵਿੱਚ ਕਾਜੂ ਪਾ ਦਿੰਦੀ ਹਾਂ, ਵਿੱਚ ਹੀ ਇਹਨਾਂ ਨੂੰ ਸੇਕ ਲੱਗ ਜੂਗਾ। ਹਾਂਜੀ, ਪਿਆਜ਼ ਆਪਣੇ ਹੋ ਗਏ ਨੇ ਬਰਾਊਨ ਜਿਹੇ ਤੇ ਇਹਨਾਂ ਨੂੰ ਆਪਾਂ ਕੱਢ ਲਾਂਗੇ, ਥੋੜ੍ਹੇ ਜਿਹੇ ਠੰਡੇ ਕਰਕੇ ਆਪਾਂ ਇਹਨਾਂ ਨੂੰ ਫਿਰ ਗ੍ਰਾਈਂਡ ਕਰਾਂਗੇ। ਜਿਹੜੀ ਵਿੱਚ ਇਲਾਇਚੀ ਸੀ ਉਹ ਕੱਢ ਦਾਂਗੇ ਵਿੱਚ ਤੇ ਦਾਲਚੀਨੀ। ਠੀਕ ਹੈ। ਤੇ ਹੁਣ ਆਪਾਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਇੰਨਾ ਕੁ ਪੀਸ ਘਿਓ ਦਾ।
ਨਾਲ ਹੀ ਆਪਾਂ ਪਾ ਦੇਣਾ ਇਹ 'ਚ ਤੇਲ। ਥੋੜ੍ਹਾ ਜਿਹਾ ਆਪਾਂ ਜੀਰਾ ਪਾਵਾਂਗੇ। ਇਹਦੇ ਵਿੱਚ ਹੁਣ ਆਪਾਂ ਪਾਉਂਦੇ ਆ 1 ਚਮਚਾ ਦੇਗੀ ਮਿਰਚ, 1 ਚਮਚਾ ਹੀ ਮੋਟੀ ਮਿਰਚ, 2 ਚਮਚੇ ਪਾਵਾਂਗੇ ਆਪਾਂ ਹਲਦੀ ਦੇ, 1 ਚਮਚਾ ਧਨੀਆ ਪਾਊਡਰ, 1 ਚਮਚਾ ਪਾ ਦਿੰਦੇ ਹਾਂ ਗਰਮ ਮਸਾਲਾ। ਲੂਣ ਥੋੜ੍ਹਾ ਜਿਹਾ ਆਪਾਂ ਬਾਅਦ ਚ ਪਾਉਂਦੇ ਆ, ਕੁਛ ਲੂਣ ਆਪਾਂ ਪਾਇਆ ਹੋਇਆ ਪਹਿਲਾਂ। ਹੁਣ ਆਪਾਂ ਇਹਦੇ ਵਿੱਚੋਂ ਤੇਲ ਪਾ ਦਾਂਗੇ। ਇਹਨੂੰ ਸਮਾਰ ਕੇ ਆਪਾਂ ਰਿੰਨਾਂਗੇ ਪਹਿਲਾਂ, ਜਿੰਨਾ ਚੱਕ ਕੇ ਉਹ ਨਹੀਂ ਛੱਡਦੀ। ਹਾਂਜੀ, ਨਾਲ ਹੀ ਆਪਾਂ ਚੌਲ ਬਣਾਉਣ ਲੱਗੇ ਆ ਬਟਰ ਚਿਕਨ ਦੇ। ਇੱਕ ਕੜਛੀ ਆਪਾਂ ਤੇਲ ਦੀ ਪਾਵਾਂਗੇ ਛੋਟੀ, ਥੋੜ੍ਹਾ ਜਿਹਾ ਪਾ ਲੈਂਦੇ ਆਪਾਂ ਜੀਰਾ। ਆਪਾਂ ਪਲੇਨ ਚੌਲ ਬਣਾਉਣੇ ਨੇ ਬਟਰ ਚਿਕਨ ਦੇ ਨਾਲ ਖਾਣ ਨੂੰ। ਕਿੰਨੇ ਨੇ? 1.5 ਗਲਾਸ ਆਪਾਂ ਚੌਲਾਂ ਦਾ ਵਾ ਤੇ ਇਹਦੇ ਵਿੱਚ ਆਪਾਂ 3 ਗਲਾਸ ਪਾਵਾਂਗੇ ਪਾਣੀ ਦੇ। ਹਾਂਜੀ, 3 ਗਲਾਸ ਆਪਾਂ ਇਹਦੇ ਵਿੱਚ ਪਾਣੀ ਦੇ ਪਾਤੇ ਨੇ। 1.5 ਗਲਾਸ ਚੌਲਾਂ ਦਾ, 3 ਗਲਾਸ ਪਾਣੀ ਦੇ, ਦੁੱਗਣਾ ਪਾਣੀ। ਤੇ 2 ਚਮਚੇ ਆਪਾਂ ਇਹਦੇ ਵਿੱਚ ਚੌਲਾਂ ਦੇ ਲੂਣ ਦੇ ਪਾ ਦੇਣੇ। ਦੇਖੀ ਭੁੰਨਦੇ ਨੇ। ਵਿੱਚ ਆਪਾਂ ਦੇਖੋ ਬਟਰ ਚਿਕਨ ਜਿਹੜਾ ਆਪਣਾ ਕੱਟ ਕੇ ਰੱਖਿਆ ਹੋਇਆ ਸੀ ਤੇ ਮਸਾਲੇ ਵਾਲਾ ਵਾ, ਇਹ ਪਾ ਦਿੰਦੇ ਵਿੱਚ। ਇਹਨੂੰ ਆਪਾਂ ਸੇਕ ਲਵਾਵਾਂਗੇ ਹਜੇ। ਹਾਂਜੀ, ਆਹ ਆਪਾਂ ਕਸੂਰੀ ਮੇਥੀ ਇਹਦੇ ਵਿੱਚ ਮਲ ਕੇ ਜੇ ਪਾ ਦੇਣੀ।
ਹਾਂਜੀ, ਚਿਕਨ ਆਪਣਾ ਬਣ ਗਿਆ। ਇਹਦੇ ਵਿੱਚ ਹੁਣ ਆਪਾਂ ਪਾਉਂਦੇ ਹਾਂ ਵਿਪਿੰਗ ਕਰੀਮ। ਵਿਪਿੰਗ ਕਰੀਮ ਆਪਾਂ ਹੋਰ ਪਾਉਂਦੇ ਹਾਂ। ਡੇਢ ਕੌਲੀ ਪਾਤੀ ਆਪਾਂ ਇਹਦੇ ਵਿੱਚ। 2 ਪਾਉਂਡ ਦੇ ਵਿੱਚ ਡੇਢ ਕੌਲੀ ਬਹੁਤ ਹੁੰਦੀ ਹੈ। ਤੇ ਹੁਣ ਆਪਾਂ ਇਹਨੂੰ ਸੇਕ ਲਵਾਵਾਂਗੇ ਥੋੜ੍ਹਾ ਜਿਹਾ। ਜੇ ਆਪਾਂ ਨੂੰ ਲੋੜ ਹੋਈ ਥੋੜ੍ਹੀ ਜਿਹੀ, ਤਾਂ ਫਿਰ ਆਪਾਂ ਇੱਕ ਕੌਲੀ ਵਿੱਚ ਦੁੱਧ ਵੀ ਪਾ ਦਾਂਗੇ। ਹਾਂਜੀ, ਬਟਰ ਚਿਕਨ ਆਪਣਾ ਬਣ ਗਿਆ। ਇਹਦੇ ਵਿੱਚ ਆਪਾਂ 2 ਚਮਚੇ ਚੀਨੀ ਦੇ ਪਾ ਦਾਂਗੇ। ਹਾਂਜੀ, ਇਹ ਆਪਾਂ ਹੁਣ ਉੱਪਰ ਦੀ ਲਾ ਦਿੰਦੇ ਹਾਂ ਥੋੜ੍ਹਾ ਜਿਹਾ ਤੜਕਾ। ਹਾਂਜੀ, ਇਸ ਤਰ੍ਹਾਂ ਤਿਆਰ ਹੋ ਗਿਆ ਸਾਰਾ ਕੁਝ। ਤੇ ਜੇ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਤਾਂ ਮੈਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ। Thank you ਜੀ।